ਤਖਤਾਂ ਦੇ ਜਥੇਦਾਰ ਹਰ ਸਿੱਖ ਲਈ ਬਹੁਤ ਹੀ ਸਤਿਕਾਰਯੋਗ ਹੁੰਦੇ ਹਨ। ਇੱਕ ਪਾਸੇ ਤਾਂ ਸਾਡੇ ਸਿੰਘ ਸਾਹਿਬਾਨ ਸਾਡੇ ਲਈ ਸਤਿਕਾਰਯੋਗ ਨੇ, ਪਰ ਦੂਜੇ ਪਾਸੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਵੀ ਨੇ। ਤਾਂ ਇਹ ਵੀ ਤੈਅ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਵੀ ਜਾ ਸਕਦੀ ਹੈ। ਉਨੀ ਦੇਰ ਇਹ ਤਿੰਨੇ ਜਥੇਦਾਰਾਂ ਨੂੰ ਕੋਈ ਬਦਲ ਨਹੀਂ ਸਕਦਾ, ਕੋਈ ਮਾਈ ਦਾ ਲਾਲ ਬਦਲ ਹੀ ਨਹੀਂ ਸਕਦਾ। Dard e - qaum ਚੈਨਲ ਦੇ ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀ ਦੋਸਤੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਨਿਹੰਗ ਸਿੰਘਾਂ ਨੂੰ ਆਮ ਹੀ ਇਹ ਗਾਉਂਦੇ ਸੁਣਿਆ ਹੋਵੇਗਾ ਕਿ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਇਹ ਭਾਵੇਂ ਲੋਕ ਕਹਾਵਤ ਤਾਂ ਨਹੀਂ, ਪਰ ਸਿੱਖ ਸੱਭਿਆਚਾਰ ਦਾ ਇੱਕ ਅਹਿਮ ਅੰਗ ਹੈ। ਇਹ ਇੱਕ ਚੁਣੌਤੀਪੂਰਨ ਸੱਦਾ ਹੈ। ਜਿਵੇਂ ਕਿ ਬਾਬਾ ਦੀਪ ਸਿੰਘ ਜੀ ਜਦੋਂ ਦਰਬਾਰ ਸਾਹਿਬ ਦੀ ਰਾਖੀ ਲਈ ਚੱਲੇ ਸੀ, ਉਹਨਾਂ ਦੇ ਨਾਲ ਜਿਹੜੀ ਵਹੀਰ ਤੁਰੀ ਸੀ ਸਿੰਘਾਂ ਦੀ, ਉੱਥੇ ਫਿਰ ਉਹਨੇ ਖੰਡੇ ਨਾਲ ਇੱਕ ਲੀਕ ਵਾਹਤੀ ਸੀ ਬਾਬਾ ਜੀ ਨੇ ਵੀ ਜਿਨ੍ਹਾਂ ਨੇ ਤਾਂ ਭਾਈ ਅੰਮ੍ਰਿਤਸਰ ਜਾ ਕੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ ਤੇ ਲੜਨਾ ਹੈ ਦੁਸ਼ਮਣਾਂ ਨਾਲ, ਉਹ ਤਾਂ ਲਾਈਨ ਦੇ ਇਸ ਪਾਸੇ ਆ ਜਾਓ ਲਕੀਰ ਦੇ, ਤੇ ਜਿਨ੍ਹਾਂ ਨੇ ਪਿੱਛੇ ਮੁੜਨਾ ਭਾਵੇਂ ਹੁਣੀ ਮੁੜ ਜਾਓ। ਤਾਂ ਹੀ ਇਹ ਕਿਹਾ ਸੀ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਬਿਲਕੁਲ ਉਹੀ ਸਥਿਤੀ ਦੋਸਤੋ ਸਾਡੇ ਸਿੰਘ ਸਾਹਿਬਾਨ ਦੀ ਬਣੀ ਹੋਈ ਹੈ। ਇੱਕ ਪਾਸੇ ਤਾਂ ਸਾਡੇ ਸਿੰਘ ਸਾਹਿਬਾਨ ਜੋ ਹਨ, ਉਹ ਸਾਡੇ ਤਖਤਾਂ ਦੇ ਜਥੇਦਾਰ ਨੇ। ਤਖਤਾਂ ਦੇ ਜਥੇਦਾਰ ਹਰ ਸਿੱਖ ਲਈ ਬਹੁਤ ਹੀ ਸਤਿਕਾਰਯੋਗ ਹੁੰਦੇ ਹਨ। ਇੱਕ ਪਾਸੇ ਤਾਂ ਸਾਡੇ ਸਿੰਘ ਸਾਹਿਬਾਨ ਸਾਡੇ ਲਈ ਸਤਿਕਾਰਯੋਗ ਨੇ, ਪਰ ਦੂਜੇ ਪਾਸੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਵੀ ਨੇ। ਤੇ ਸ਼੍ਰੋਮਣੀ ਕਮੇਟੀ ਖੁਦ ਆਪ ਦੋਸ਼ੀਆਂ ਦੇ ਕਟਹਿਰੇ ਵਿੱਚ ਖੜ੍ਹੀ ਹੈ। ਸ਼੍ਰੋਮਣੀ ਕਮੇਟੀ ਦੇ ਦੋਸ਼ ਇਹ ਨੇ ਕਿ ਸ਼੍ਰੋਮਣੀ ਕਮੇਟੀ ਨੇ 92 ਲੱਖ ਦੇ ਇਸ਼ਤਿਹਾਰ ਸਰਸੇ ਵਾਲੇ ਸਾਧ ਦੇ ਪੱਖ ਵਿੱਚ ਲਾਏ ਸੀ, ਉਹਦੀ ਹਿਫਾਜ਼ਤ ਲਈ ਲਾਏ ਸੀ। ਉਹ 92 ਲੱਖ ਰੁਪਈਆ ਗੁਰੂ ਦੀ ਗੋਲਕ ਦਾ ਸੀ, ਉਹ ਸੰਗਤਾਂ ਵੱਲੋਂ ਭੇਟ ਕੀਤੀ ਹੋਈ ਮਾਇਆ ਸੀ। ਇਹ ਦੋਸ਼ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ, ਜਿਹਦੀ ਸੁਣਵਾਈ ਸਾਡੇ ਸਿੰਘ ਸਾਹਿਬਾਨ ਨੇ ਕਰਨੀ ਹੈ। ਦੂਜਾ ਦੋਸਤੋ ਇਹ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ, ਉਹ ਸੁਖਬੀਰ ਬਾਦਲ ਦੇ ਲਿਫਾਫੇ ਚੋਂ ਨਿਕਲਦਾ ਹੈ ਤੇ ਉਸੇ ਪ੍ਰਧਾਨ ਨੇ ਅੱਗੇ ਤਖਤਾਂ ਦੇ ਜਥੇਦਾਰ ਨਿਯੁਕਤ ਕਰਨੇ ਹੁੰਦੇ ਨੇ ਜਾਂ ਸੇਵਾ ਮੁਕਤ ਕਰਨੇ ਹੁੰਦੇ ਨੇ। ਇਹ ਬੜੀ ਗੁੰਝਲਦਾਰ ਜਿਹੀ ਸਥਿਤੀ ਹੈ ਨਾ। ਤੇ ਉਹਨਾਂ ਹੀ ਸਾਡੇ ਸਿੰਘ ਸਾਹਿਬਾਨ ਦੇ ਅੱਗੇ ਸੁਖਬੀਰ ਬਾਦਲ ਖੁਦ ਦੋਸ਼ੀ ਹੈ, ਉਹ ਵੀ ਕਟਹਿਰੇ 'ਚ ਖੜ੍ਹਾ ਹੈ, ਉਹ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ ਹੈ। ਉਹਦਾ ਫੈਸਲਾ ਵੀ ਸਾਡੇ ਸਿੰਘ ਸਾਹਿਬਾਨ ਨੇ ਕਰਨਾ ਹੈ। ਬਿਲਕੁਲ ਉਹੀ ਸਥਿਤੀ ਹੈ ਨਾ ਦੋਸਤੋ, ਖੰਡੇ ਦੀ ਧਾਰ ਤੇ ਨੱਚਣ ਵਾਲੀ, ਜੋ ਸਾਡੇ ਸਿੰਘ ਸਾਹਿਬਾਨ ਦੀ ਇਸ ਬਾਰੇ ਬਣੀ ਹੋਈ ਹੈ। ਸਾਡੇ ਪੰਜ ਸਿੰਘ ਸਾਹਿਬਾਨਾਂ ਚੋਂ ਤਿੰਨ ਤਾਂ ਸਾਡੇ ਤਖਤਾਂ ਦੇ ਜਥੇਦਾਰ ਨੇ, ਉਹ ਵੀ ਕਾਰਜਕਾਰੀ। ਦੋ ਸਿੰਘ ਸਾਹਿਬ ਸਾਡੇ ਗ੍ਰੰਥੀ ਸਿੰਘਾਂ ਚੋਂ ਲਏ ਜਾਂਦੇ ਨੇ। ਇੱਦਾਂ ਪੰਜ ਸਿੰਘ ਸਾਹਿਬਾਨ ਦਾ ਕੋਟਾ ਪੂਰਾ ਕੀਤਾ ਜਾਂਦਾ ਹੈ। ਹੁਣ ਇਹਨਾਂ ਪੰਜੇ ਸਿੰਘ ਸਾਹਿਬਾਨਾਂ ਚੋਂ ਗਿਆਨੀ ਹਰਪ੍ਰੀਤ ਸਿੰਘ ਸਭ ਤੋਂ ਵੱਧ ਪੜ੍ਹੇ ਲਿਖੇ ਵੀ ਨੇ ਤੇ ਇਹਨਾਂ ਚੋਂ ਸਭ ਤੋਂ ਸੀਨੀਅਰ ਵੀ ਉਹ ਨੇ। ਵੈਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀਨੀਅਰ ਹੁੰਦਾ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ। ਇਸ ਕਰਕੇ ਸਾਡੇ ਜਿਹੜੇ ਸਿੰਘ ਸਾਹਿਬ ਨੇ ਬਾਕੀ ਦੇ ਸਾਰੇ, ਇਹ ਗਿਆਨੀ ਹਰਪ੍ਰੀਤ ਸਿੰਘ ਵੱਲ ਦੇਖਦੇ ਨੇ ਕਿ ਉਹ ਕੀ ਸਲਾਹ ਦਿੰਦੇ ਨੇ। ਗਿਆਨੀ ਹਰਪ੍ਰੀਤ ਸਿੰਘ ਕੋਈ ਆਮ ਜਥੇਦਾਰਾਂ ਵਰਗੇ ਨਹੀਂ। ਗਿਆਨੀ ਹਰਪ੍ਰੀਤ ਸਿੰਘ ਦੀ ਪਹੁੰਚ ਅਮਿਤ ਸ਼ਾਹ ਤੱਕ ਵੀ ਹੈ। ਇੱਕ ਪਾਸੇ ਤਾਂ ਉਹਨਾਂ ਦੀ ਪਹੁੰਚ ਅਮਿਤ ਸ਼ਾਹ ਤੱਕ ਹੈ, ਦੂਜੇ ਪਾਸੇ ਉਹ ਇਸੇ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਵੀ ਨੇ। ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਚਿਆ ਰਹੇ, ਸ਼੍ਰੋਮਣੀ ਅਕਾਲੀ ਦਲ ਪ੍ਰਫੁੱਲਤ ਹੋਵੇ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਪੰਜਾਬ ਦੀ ਨੁਮਾਇੰਦਗੀ ਇਹੀ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਹਰ ਹਾਲਤ ਵਿੱਚ ਬਚਣਾ ਚਾਹੀਦਾ ਹੈ। ਪਰ ਹੁਣ ਸਿੰਘ ਸਾਹਿਬ ਨੂੰ ਇਹ ਵੀ ਪਤਾ ਹੈ, ਸਾਰੇ ਸਿੰਘ ਸਾਹਿਬਾਂ ਨੂੰ ਪਤਾ ਹੈ ਕਿ ਸਿੱਖ ਸੰਗਤ ਨਹੀਂ ਚਾਹੁੰਦੀ ਕਿ ਸੁਖਬੀਰ ਬਾਦਲ ਪ੍ਰਧਾਨ ਬਣਿਆ ਰਹੇ। ਇਹ ਸਿੱਖ ਸੰਗਤਾਂ ਦਾ ਫੈਸਲਾ ਹੈ, ਸਿੰਘ ਸਾਹਿਬਾਨ ਸਾਰੇ ਜਾਣੂ ਨੇ। ਕੌਮ ਨਹੀਂ ਚਾਹੁੰਦੀ, ਕਿਉਂਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਦਾ ਭੱਠਾ ਬਹਾਤਾ, ਆਹ ਹਾਲਤ ਕਰਤੀ ਉਹਨੇ। ਇਸ ਕਰਕੇ ਸਿੱਖ ਸੰਗਤ ਦੇ ਮੁਤਾਬਕ ਸੁਖਬੀਰ ਬਾਦਲ ਪ੍ਰਧਾਨ ਨਹੀਂ ਰਹਿ ਸਕਦਾ। ਏਕਤਾ ਸਾਰੇ ਸਿੰਘ ਸਾਹਿਬ ਚਾਹੁੰਦੇ ਨੇ, ਕੌਮ ਵੀ ਚਾਹੁੰਦੀ ਹੈ, ਪਰ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਕੋਈ ਚਾਹੁੰਦਾ।
ਦੂਜੇ ਪਾਸੇ ਜੋ ਬਾਗੀ ਖੇਮਾ ਹੈ, ਉਹ ਚਾਹੁੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਧਾਰਮਿਕ ਸ਼ਖਸੀਅਤ ਨੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ। ਬਾਗੀ ਖੇਮਾ ਚਾਹੁੰਦਾ ਹੈ, ਪਰ ਸੁਖਬੀਰ ਇਹ ਨਹੀਂ ਚਾਹੁੰਦਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਉਹਨਾਂ ਤੇ ਕੁਝ ਇਦਾਂ ਦੇ ਕਮੈਂਟ ਕੀਤੇ ਸੀ ਕਿ ਜਗੀਰਦਾਰਾਂ ਦੇ ਹੱਥ 'ਚ ਆ ਗਈ, ਇਹ ਭਾਈ ਜਿਹੜੀ ਹੈਗੀ ਆ ਲਾਲੋਆਂ ਦੀ ਪਾਰਟੀ ਸੀ, ਮਲਕ ਭਾਗੋਆਂ ਦੇ ਹੱਥ 'ਚ ਆ ਗਈ ਸੀ। ਇਹਦੇ ਕਾਰਨ ਹੀ, ਹੋਰ ਵੀ ਕਈ ਕਾਰਨ ਨੇ ਕਿ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਸੇਵਾ ਮੁਕਤ ਕਰ ਦਿੱਤਾ ਸੀ। ਹੁਣ ਕੀ ਹੋਏਗਾ? ਜੇ ਫਰਜ਼ ਕਰੋ ਕਿ ਗੁਰਬਾਣੀ ਦੀ ਇੱਕ ਪਾਵਨ ਤੁਕ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਦੋਹਾਂ ਦਲਾਂ ਵਿੱਚ, ਧਿਰਾਂ ਵਿੱਚ ਏਕਤਾ ਹੋ ਜਾਂਦੀ ਹੈ ਤੇ ਫਿਰ ਇੱਕ ਧਿਰ ਚਾਹੁੰਦੀ ਹੈ ਕਿ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੋਣਾ ਚਾਹੀਦਾ, ਤੇ ਫਿਰ ਕੌਣ ਹੋਣਾ ਚਾਹੀਦਾ ਹੈ? ਕੋਈ ਹੋਰ ਕੌਣ ਕੱਦਾਵਰ? ਦੂਜੀ ਧਿਰ ਇਹ ਚਾਹੁੰਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੇ ਪ੍ਰਧਾਨ ਬਣਨ ਤਾਂ ਉਹ ਉਹਨਾਂ ਦੀ ਸਹਿਮਤੀ ਹੈ। ਦੋਸਤੋ, ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਿੱਖ ਸੰਗਤਾਂ ਤੇ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਦੂਜੇ ਸਿੰਘ ਸਾਹਿਬਾਨ ਨਾਲ ਰਲ ਕੇ ਇਹ ਗੁਰਮਤਾ ਪਾਸ ਕਰ ਲਿਆ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਦੂਰ ਕੀਤਾ ਜਾਵੇ, ਤਾਂ ਇਹ ਵੀ ਤੈਅ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਵੀ ਜਾ ਸਕਦੀ ਹੈ। ਅੰਦਰ ਖਾਤੇ ਧਾਮੀ ਸਾਹਿਬ ਤੇ ਸੁਖਬੀਰ ਬਾਦਲ ਇਹ ਤਿਆਰੀਆਂ ਕਰ ਚੁੱਕੇ ਨੇ। ਧਾਮੀ ਸਾਹਿਬ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਨੇ ਤੇ ਐਡਵੋਕੇਟ ਵੀ ਨੇ। ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਸੁਖਬੀਰ ਬਾਦਲ ਇਸ ਵੇਲੇ ਅਰਵਿੰਦ ਕੇਜਰੀਵਾਲ ਵਾਂਗੂ ਪਾਵਰਲੈਸ ਹੈ, ਉਹਦੇ ਹੱਥ 'ਚ ਕੋਈ ਤਾਕਤ ਨਹੀਂ, ਉਹ ਤਨਖਾਹੀਆ ਕਰਾਰ ਦਿੱਤਾ ਹੈ, ਉਹ ਦਾਗੀ ਹੈ, ਦੋਸ਼ੀ ਹੈ। ਜਿੰਨੀ ਦੇਰ ਸੁਖਬੀਰ ਬਾਦਲ ਦਾ ਫੈਸਲਾ ਨਹੀਂ ਹੋ ਜਾਂਦਾ ਕਿ ਉਹਨੂੰ ਕੀ ਸਜ਼ਾ ਦੇਣੀ ਹੈ ਕੀ ਨਹੀਂ, ਉਨੀ ਦੇਰ ਇਹ ਤਿੰਨੇ ਜਥੇਦਾਰਾਂ ਨੂੰ ਕੋਈ ਬਦਲ ਨਹੀਂ ਸਕਦਾ, ਕੋਈ ਮਾਈ ਦਾ ਲਾਲ ਬਦਲ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਹੁਣ, ਤੇ ਬਲਵਿੰਦਰ ਸਿੰਘ ਭੂੰਦੜ ਦੀ ਇਹ ਸੋਚ ਹੈ, ਇਹ ਸੋਚ ਉਹਨਾਂ ਦੀ ਬਾਹਰ ਆ ਚੁੱਕੀ ਹੈ। ਜਦੋਂ ਸੁਖਬੀਰ ਬਾਦਲ ਨੂੰ ਬਦਲਣ ਦੀਆਂ ਤਿਆਰੀਆਂ ਹੋਈਆਂ ਸੀ, ਉਹ ਕਹਿੰਦੇ ਸੀ ਵੀ ਜੰਗ ਦੇ ਵਿੱਚ ਜਰਨੈਲ ਬਦਲੇ ਨਹੀਂ ਜਾ ਸਕਦੇ। ਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਹੁਣ ਤੁਸੀਂ ਕਾਰਜਕਾਰੀ ਪ੍ਰਧਾਨ ਹੋ ਤੇ ਹੁਣ ਜਿੰਨੀ ਦੇਰ ਸੁਖਬੀਰ ਬਾਦਲ ਬਾਰੇ ਫੈਸਲਾ ਨਹੀਂ ਹੁੰਦਾ, ਇਹ ਤਿੰਨੇ ਜਥੇਦਾਰਾਂ ਦੀ ਸੇਵਾ ਮੁਕਤੀ ਜਾਂ ਬਦਲੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਦੋਸ਼ੀਆਂ ਦੇ ਕਟਹਿਰੇ 'ਚ ਹੈ ਸੁਖਬੀਰ ਬਾਦਲ। ਧਾਮੀ ਸਾਹਿਬ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਦੋਸ਼ੀਆਂ ਦੇ ਕਟਹਿਰੇ 'ਚ ਖੜੇ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਦੋਸ਼ ਨੇ। ਹਾਂ, ਇੱਕ ਗੱਲ ਮੈਂ ਜ਼ਰੂਰ ਕਹਿ ਦੇਣੀ ਚਾਹੁੰਦਾ ਕਿ ਉਹ ਐਡਵੋਕੇਟ ਨੇ, ਬੜੇ ਤਜਰਬੇਕਾਰ ਨੇ, ਧਾਰਮਿਕ ਸ਼ਖਸੀਅਤ ਨੇ। ਉਹਨਾਂ ਨੂੰ ਅਜੇ ਤੱਕ ਇਹ ਨਹੀਂ ਅਹਿਸਾਸ ਹੋਇਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਵੱਡਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ। ਧਾਮੀ ਸਾਹਿਬ ਤੇ ਅਹਿਸਾਸ ਹੈ ਹੀ ਨਹੀਂ ਕਿ ਉਹ ਸੀਨੀਅਰ ਨੇ। ਚਲੋ ਖੈਰ, ਅਸੀਂ ਇਹਨਾਂ ਤੋਂ ਕੀ ਲੈਣਾ, ਪਰ ਇੰਨਾ ਕਹਿ ਦੇਣਾ ਚਾਹੁੰਦੇ ਹਾਂ, ਜਿੰਨੀ ਦੇਰ ਸਾਡੇ ਸਿੰਘ ਸਾਹਿਬਾਨ ਫੈਸਲਾ ਨਹੀਂ ਕਰ ਲੈਂਦੇ, ਓਨੀ ਦੇਰ ਕਿਸੇ ਵੀ ਤਖਤ ਦੇ ਜਥੇਦਾਰ ਸਾਹਿਬ ਨੂੰ ਬਦਲਿਆ ਨਹੀਂ ਜਾ ਸਕਦਾ, ਨਾ ਹੀ ਸੇਵਾ ਮੁਕਤ ਕਰ ਸਕਦੇ ਹੋ। ਜੇ ਕਿਤੇ ਧਾਮੀ ਸਾਹਿਬ ਕੋਈ ਐਸੀ ਗੁਸਤਾਖੀ ਕਰ ਬੈਠੇ, ਕੌਮ ਤੁਹਾਨੂੰ ਕਦੇ ਬਰਦਾਸ਼ਤ ਨਹੀਂ ਕਰੂਗੀ, ਤੁਹਾਡਾ ਹਾਲ ਗਿਆਨੀ ਗੁਰਬਚਨ ਸਿੰਘ ਵਾਲਾ ਕਰ ਦੂਗੀ, ਯਾਦ ਰੱਖਿਓ। ਇਸ ਤੋਂ ਬਾਅਦ ਹੋਰ ਕੀ ਕਹਿ ਸਕਦੇ ਹਾਂ, ਆਪਣੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਹੀ ਕਹਿ ਸਕਦੇ ਹਾਂ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।